ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਡਾਇਲੋਗ ਇਹਨਾਂ ਲੀਡਰਾਂ ਦਾ ਹੀ ਹੈ ਤੇ ਜੇ ਅੱਜ ਮੈਂ ਬੋਲ ਕੇ ਸੁਣਾ ਦਿਆਂ ਤਾਂ ਮੈਨੂੰ ਵਧੀਆ ਲੱਗੂ, ਜਿਹੜੇ ਚਾਹਣ ਵਾਲੇ ਨੇ ਉਹਨਾਂ ਨੂੰ ਵਧੀਆ ਲੱਗੂ। ਕਹਿੰਦੇ ਆ ਗਈ ਬਿੱਲੀ ਥੈਲਿਓਂ ਬਾਹਰ। ਇਹ ਮੈਂ ਕਿਉਂ ਕਿਹਾ? ਦੋ ਹਜ਼ਾਰ ਪੰਦਰਾਂ ਦੇ ਵਿੱਚ ਡਰੱਗ ਕੇਸ ਦੇ ਵਿੱਚ ਖਹਿਰਾ ਸਾਹਿਬ ਦਾ ਨਾਮ ਬੋਲਦਾ ਸੀ, ਜ਼ਮਾਨਤ ਮਿਲ ਗਈ ਸੀ, ਜਾਣੀ ਕਿ ਦਸ ਸਾਲ ਹੋ ਗਏ। ਤੇ ਦਸ ਸਾਲ ਦਾ ਭਗੌੜਾ ਸੀ ਇਹਦਾ ਇੱਕ ਸਾਥੀ ਜੋਗਾ ਸਿੰਘ, ਜਿਹੜਾ ਆਸਟ੍ਰੇਲੀਆ ਚੱਲ ਗਿਆ ਸੀ। ਮੈਨੂੰ ਇਹ ਵੀ ਪਤਾ ਨਹੀਂ ਸੀ, ਇਹ ਵੀ ਇਹਨੇ ਪੋਸਟ ਪਾ ਕੇ ਆਪ ਹੀ ਦੱਸਿਆ, ਕਹਿੰਦਾ ਉਹ ਤਾਂ ਆਸਟ੍ਰੇਲੀਆ ਚੱਲ ਗਿਆ ਸੀ। ਹੁਣ ਜਿਹੜੇ ਵਿਜੀਲੈਂਸ ਹੈ ਜਾਂ ਸੀਬੀਆਈ ਹੈ, ਉਹ ਇਹੀ ਬਰੀਕੀਆਂ ਤੋਂ ਬੰਦੇ ਨੂੰ ਝੂਠਾ ਪਾਉਂਦੇ ਆ। ਮੈਂ ਗੱਲ ਅਸਲ ਵਿੱਚ ਕੀ ਕਰਨੀ ਚਾਹੁੰਦਾ, ਜਦੋਂ ਨਾ ਭਗਵੰਤ ਮਾਨ ਨੇ ਮਜੀਠੀਏ ਦੇ ਫੜ ਕੇ ਫੇਰਿਆ ਛਿੱਤਰ, ਜਿਹੜਾ ਕਹਿੰਦਾ ਸੀ ਚੀਂ ਚੀਂ ਕਰਾਤੀ, ਐਨਕਾਂ ਲਾਹੁੰਦਾ ਸੀ, ਐਨਕਾਂ ਲਾਹੁੰਦਾ ਸੀ, ਤੇ ਉਦੋਂ ਇਹ ਸਾਰੇ ਬੁੜਕ ਉੱਠੇ। ਪਹਿਲਾਂ ਤਾਂ ਭੀੜੀ ਪਜਾਮੇ ਵਾਲਾ ਬਾਜਵਾ ਜਿਹੜਾ ਆਸਟ੍ਰੇਲੀਆ ਫਿਰਦਾ ਹੁਣ, ਸ਼ਾਇਦ ਉਹਨੂੰ ਵੀ ਬਿੜਕਣਾ ਆ ਗਈ ਹੋਵੇ ਕਿਤੇ ਵੀ ਕੇਸ ਮੇਰੇ ਤੇ ਵੀ ਪਊ, ਵੀ ਨਾ ਹੀ ਆਵਾਂ ਇੱਧਰ ਨੂੰ। ਉਹ ਵੀ ਬੋਲਿਆ ਸੀ ਵਿਧਾਨ ਸਭਾ ਵਿੱਚ, ਕਹਿੰਦਾ ਤੁਸੀਂ ਬਦਲਾਖੋਰੀ ਦੀ ਰਾਜਨੀਤੀ ਕਰਦੇ ਹੋ। ਉਹ ਵਧੀਆ ਟੌਪ ਦੀ ਇੰਗਲਿਸ਼ ਵਿੱਚ ਸ਼ਬਦ ਬੋਲੇ ਸੀ। ਹੁਣ ਮੈਂ ਅਨਪੜ੍ਹ ਹਾਂ, ਮੈਨੂੰ ਇੰਗਲਿਸ਼ ਇੰਨੀ ਆਉਂਦੀ ਨਹੀਂ, ਆਉਂਦੀ ਤਾਂ ਹੈਗੀ ਪਰ ਲੋਕਾਂ ਨੂੰ ਪਤਾ ਵੀ ਮੈਂ ਗੱਲ ਠੇਠ ਜਿਹੀ ਕਰਨੀ ਚਾਹੁੰਦਾ। ਤੇ ਖਹਿਰਾ ਸਾਹਿਬ ਵੀ ਪਏ ਸੀ ਬੁੜਕ ਬੁੜਕ ਕੇ, ਭਗਵੰਤ ਮਾਨ ਇਹ ਭੰਡ ਕਹਿੰਦਾ ਸੀ ਮੁੱਖ ਮੰਤਰੀ ਨੂੰ ਭੰਡ, ਆ ਇਹਨਾਂ ਦੀ ਸ਼ਬਦਾਵਲੀ ਹੈ। ਤੇ ਪਤਾ ਕਹਿੰਦਾ ਸੀ ਕਿ ਮਜੀਠੀਏ ਦਾ ਤਾਂ ਕੋਈ ਕਸੂਰ ਨਹੀਂ, ਐਵੇਂ ਫੜ ਲਿਆ। ਤੇ ਭਗਵੰਤ ਮਾਨ ਨੇ ਕਿਹਾ ਸੀ, ਕਹਿੰਦਾ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਲੇ ਤਾਰਾਂ ਜੋੜੀ ਜਾਂਦੇ ਆ, ਕਿੱਧਰ ਨੂੰ ਜੁੜਨਗੀਆਂ ਇਹ ਪਤਾ ਕੋਈ ਨਹੀਂ। ਹਾਲਾਂਕਿ ਕਿਹਾ ਤਾਂ ਉਹਨੇ ਵੀ ਮਾਵਾ ਖਾ ਕੇ ਹੀ ਸੀਗਾ, ਕਾਲਾ ਮਾਨ ਮਾਲ, ਉਹ ਉਦਾਂ ਤਾਂ ਉਹ ਵੀ ਨਹੀਂ ਕਹਿ ਸਕਦਾ, ਪਰ ਉਹਨੇ ਕਹਿਤਾ ਸੀ, ਕਹਿੰਦਾ ਤਾਰਾਂ ਜੁੜਨਗੀਆਂ, ਜੋੜਾਂਗੇ, ਜੋੜਤੀਆਂ ਅਗਲਿਆਂ ਨੇ। ਹੁਣ ਜਿਹੜਾ ਇਹ ਬੰਦਾ ਜੋਗਾ ਸਿੰਘ ਦਸ ਸਾਲ ਦਾ ਭਗੌੜਾ ਸੀ, ਉਹ ਏਅਰਪੋਰਟ ਤੋਂ ਫੜ ਲਿਆ ਜੀ। ਹੁਣ ਫੜ ਲਿਆ, ਹੁਣ ਉਹਦੇ ਛਿੱਤਰ ਪੈਣਗੇ, ਮੂਧਾ ਕਰਕੇ ਕੁੱਟੂ ਪੁਲਿਸ। ਉਹਨਾਂ ਨੇ ਪਤਾ ਕੀ ਕਹਿਣਾ? ਉਹਨੇ ਇਹ ਕਹਿਣਾ ਵੀ ਤੈਨੂੰ ਛੱਡ ਦਿਆਂਗੇ, ਖਹਿਰੇ ਦਾ ਨਾਂ ਲੈ। ਤੇ ਉਹਨੇ ਨਾਂ ਲੈ ਹੀ ਦੇਣਾ ਜੋ ਛਿੱਤਰ ਵੱਜੇ। ਉਹਨੇ ਸਿੱਧਾ ਕਹਿਣਾ ਜੀ ਜਨਾਬ ਮੈਨੂੰ ਛੱਡੋ, ਖਹਿਰਾ ਸਾਹਿਬ ਚਿੱਟਾ ਵੇਚਦਾ ਰਿਹਾ, ਮਜੀਠੇ ਨਾਲ ਤਾਰਾਂ ਜੁੜ ਗਈਆਂ ਨੇ। ਲੋਕਾਂ ਨੇ ਇਹਨੂੰ ਡਰਾਮਾ ਹੀ ਸਮਝਣਾ, ਵੈਸੇ ਯਕੀਨ ਨਹੀਂ ਕਰਨਾ। ਸਾਨੂੰ ਕੋਈ ਮਤਲਬ ਨਹੀਂ ਕੋਈ ਯਕੀਨ ਕਰੇ ਨਾ ਕਰੇ।
ਸਾਨੂੰ ਕੋਈ ਮਤਲਬ ਨਹੀਂ। ਅਸੀਂ ਤਾਂ ਇਹ ਦੱਸਣਾ ਵੀ ਆਹ ਬਾਲਣ ਪਿਆ, ਆਹ ਪਈ ਹੈ ਡੱਬੀ, ਆਹ ਤੇਲ ਪਾ ਲਓ। ਬਾਂਦਰ ਨੂੰ ਅੱਗ ਨਹੀਂ ਮਚਾਉਣੀ ਆਉਂਦੀ ਹੁੰਦੀ ਨਾ, ਡੱਬੀ ਤੀਲੀ ਨਹੀਂ ਬਾਲਣੀ ਆਉਂਦੀ। ਦੱਸਣਾ ਹੀ ਹੈ ਇਸ ਤਾਂ ਵੀ ਆਹ ਬਾਲਣ ਪਿਆ, ਇੱਥੇ ਢੇਰੀ ਲਾ ਲਓ, ਆਹ ਤੇਲ ਪਾ ਲਓ ਮਿੱਟੀ ਦਾ ਤੇ ਐਦਾਂ ਸੀਖ ਲਾ ਦਿਓ ਵੀ ਭਾਂਬੜ ਬਲੇ। ਮਤਲਬ ਕਿਉਂ ਬਲੇ? ਵੀ ਜਿਹੜੇ ਭਾਂਬੜ ਇਹਨਾਂ ਨੇ ਲੋਕਾਂ ਦੇ ਘਰਾਂ ਵਿੱਚ ਬਾਲੇ ਨੇ, ਉਹ ਭਾਂਬੜ ਇਹਨਾਂ ਦੇ ਘਰਾਂ ਵਿੱਚ ਵੀ ਬਾਲਣੇ ਚਾਹੀਦੇ। ਇਹ ਗੱਲਾਂ ਦੁਖੀ ਹੋ ਕੇ ਕਹਿਣੀਆਂ ਪੈਂਦੀਆਂ ਨੇ। ਮੈਂ ਇੱਕ ਬੇਨਤੀ ਕਰਨੀ ਹੈ, ਮੈਂ ਹਜ਼ਾਰਾਂ ਫਿਊਨਰਲਾਂ ਤੇ ਅਰਦਾਸ ਕੀਤੀ ਹੈ ਜਦੋਂ ਕੋਈ ਬੰਦਾ ਚੜ੍ਹਾਈ ਕਰ ਜਾਂਦਾ ਹੈ, ਹਜ਼ਾਰਾਂ ਫਿਊਨਰਲਾਂ ਤੇ ਬਹੁਤ ਕੁੜੀਆਂ ਦੇ ਆਨੰਦ ਕਾਰਜ ਕਰਾਏ। ਇਹ ਉਹੀ ਅਰਦਾਸ ਹੈ ਜਿਹਦੇ ਲਾਸਟ ਬੋਲ ਹੁੰਦੇ ਨੇ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਗਮੀ ਵਿੱਚ ਕਰੋ ਜਾਂ ਖੁਸ਼ੀ ਵਿੱਚ ਕਰੋ, ਅਰਦਾਸ ਦੇ ਬੋਲ ਲਾਸਟ ਵਿੱਚ ਉਹੀ ਹੁੰਦੇ ਆ। ਅਸੀਂ ਸਰਬੱਤ ਦਾ ਭਲਾ ਮੰਗਣ ਵਾਲੇ ਇਨਸਾਨ ਆ, ਪਰ ਕੀ ਕਰੀਏ, ਅੰਦਰ ਉਬਾਲੇ ਮਾਰਦਾ ਖੂਨ ਵੀ ਇਹਨਾਂ ਲੋਕਾਂ ਨੇ ਪੰਜਾਬ ਦੀ ਨੌਜਵਾਨੀ ਨੂੰ ਕਿੱਦਾਂ ਬਰਬਾਦ ਕੀਤਾ। ਮੈਂ ਗੱਲ ਇਹ ਨਹੀਂ ਕਹਿ ਰਿਹਾ ਵੀ ਖਹਿਰਾ ਸਾਹਿਬ ਨੇ ਇੰਨੀ ਜ਼ਮੀਨ ਬਣਾ ਲਈ, ਇਹ ਤਾਂ ਪੱਚੀ ਸੌ ਏਕੜ ਕਹਿੰਦੇ ਪਹਿਲਾਂ ਹੀ ਹੈਗਾ ਇਹਨਾਂ ਕੋਲੇ ਤਾਂ, ਕੋਠੀਆਂ ਵੱਡੀਆਂ ਵੱਡੀਆਂ, ਮੁੰਡੇ ਦਾ ਵਿਆਹ ਕੀਤਾ ਕਹਿੰਦੇ ਛੇ ਕਰੋੜ ਰੁਪਈਆ ਬਿਨਾਂ ਬਿੱਲ ਤੋਂ ਹੀ ਲਾਤਾ, ਕੋਈ ਬਿੱਲ ਹੈ ਹੀ ਨਹੀਂ ਸੀ, ਜਾਣੀ ਕਿ ਘਰੇ ਹੀ ਬੈਗ ਭਰ ਭਰ ਰੱਖੇ ਸੀ, ਉਹੀ ਚੱਕ ਚੱਕ ਲਾਈ ਗਏ। ਆਹ ਕਰਤੂਤਾਂ ਇਹਨਾਂ ਦੀ ਹੈਗੀਆਂ ਥੋੜ੍ਹੀਆਂ ਜਿਹੀਆਂ। ਹੁਣ ਜਿਹੜੀ ਗੱਲ ਡਰੱਗ ਦੀ ਹੈ ਉਹ ਇਹ ਹੈ ਵੀ ਮੁਕੱਦਮਾ ਚੱਲਦਾ ਸੀ, ਜ਼ਮਾਨਤ ਮਿਲ ਗਈ ਸੀ, ਜਾਣੀ ਕਿ ਕਿਤੇ ਨਾ ਕਿਤੇ ਗੱਡੀ ਵਿੱਚ ਵੀਹ ਤੀਹ ਕਿਲੋ ਰੱਖਿਆ ਜ਼ਰੂਰ ਸੀ, ਉਹ ਵੇਚਤਾ। ਫਿਰ ਉਹ ਕਈ ਵਾਰੀ ਮੈਂ ਇੱਕ ਤੁਹਾਨੂੰ ਹੋਰ ਘਟਨਾ ਸੁਣਾ ਦਿੰਦਾ, ਕਦੇ ਕੋਈ ਟਰਾਲੀ ਮੰਗ ਕੇ ਲੈ ਗਿਆ ਤੇ ਟਰਾਲੀ ਵਿੱਚ ਸੀ ਭੁੱਕੀ, ਤੇ ਭੁੱਕੀ ਅਗਲਾ ਲੱਦ ਕੇ ਲੱਗਿਆ ਸੀ, ਪੰਜ ਸੱਤ ਬੋਰੀਆਂ ਵੱਧ ਹੋਣਗੀਆਂ, ਉਹ ਟਰਾਲੀ ਛੱਡ ਗਏ। ਜੇ ਟਰਾਲੀ ਛੱਡ ਗਏ, ਜਿਹਦੀ ਟਰਾਲੀ ਸੀ ਉਹਨੇ ਝਾੜੂ ਮਾਰ ਕੇ ਟਰਾਲੀ ਸਾਫ਼ ਕਰਕੇ ਧੋਤੀ ਤੇ ਸਿਵਲ ਚ ਆ ਕੇ ਪੁਲਿਸ ਵਾਲੇ ਬਾਅਦ ਵਿੱਚ ਉਹ ਟਰਾਲੀ ਦੇਖਣ ਲੱਗ ਗਏ। ਉਹਨੂੰ ਹੁਣ ਕੀ ਪਤਾ ਸੀ ਘਰ ਦੇ ਮਾਲਕ ਨੇ, ਪੁਲਿਸ ਵਾਲੇ ਨੇ। ਉਹ ਕਹਿੰਦਾ ਉਹ ਤਾਂ ਮੈਂ ਸਾਫ਼ ਕਰਤੀ ਟਰਾਲੀ ਤਾਂ, ਉਹ ਤਾਂ ਕਹਿੰਦਾ ਮੈਂ ਧੋ ਕੇ ਟਰਾਲੀ ਸਾਫ਼ ਕਰਤੀ। ਉਹ ਕਹਿੰਦੇ ਕੀ? ਫੇਰ ਪਤਾ ਲੱਗ ਗਿਆ, ਕਹਿੰਦਾ ਨਹੀਂ ਨਹੀਂ ਮੈਂ ਭੁੱਲ ਗਿਆ। ਕਹਿੰਦਾ ਭੁੱਲਿਆ ਨਹੀਂ, ਭੁੱਕੀ ਦੱਸ ਕਿੱਥੇ ਹੈ। ਕਹਿੰਦਾ ਫੇਰ ਮੰਨਣਾ ਪੈ ਗਿਆ, ਜੇ ਚਾਰ ਮਾਰੇ ਫੜ ਕੇ ਛਿੱਤਰ। ਕਹਿੰਦਾ ਸਾਡੇ ਟਰਾਲੀ ਮੰਗ ਕੇ ਲੈ ਕੇ ਗਏ ਸੀ, ਭੁੱਕੀ ਦੀ ਟਰਾਲੀ ਭਰੀ ਸੀ, ਜਿਹੜੀ ਪਿੱਛੇ ਬਚ ਗਈ ਉਹ ਸਾਡੇ ਘਰੇ ਖੜਾ ਗਏ, ਉਹ ਮੈਂ ਇਕੱਠੇ ਕਰ ਲਈ, ਬਾਅਦ ਟਰਾਲੀ ਧੋਤੀ।
ਉਹ ਕਹਿੰਦੇ ਦੱਸ ਕਿਹੜੇ ਬੰਦੇ ਸੀ। ਸਮਝ ਆਈ ਗੱਲ ਦੀ? ਹੁਣ ਜਿਹੜਾ ਜੋਗਾ ਸਿੰਘ ਫੜਿਆ, ਜਦੋਂ ਪੁਲਿਸ ਨੇ ਪਾਇਆ ਨਾ ਮੂਧਾ, ਉਦੋਂ ਦੱਸੂ ਵੀ ਖਹਿਰਾ ਸਾਹਿਬ ਦੀ ਗੱਡੀ ਸੀ, ਇੰਨੇ ਕਿਲੋ ਹੁੰਦੀ ਸੀ, ਆਹ ਬੰਦਾ ਸੀ, ਇੰਨਾ ਇੰਨਾ ਬੰਦਿਆਂ ਰਾਹੀਂ ਜਾਂਦਾ ਸੀ ਮਾਲ। ਸਮਝ ਆਈ ਗੱਲ ਦੀ? ਹੁਣ ਖਹਿਰਾ ਸਾਹਿਬ ਕਹਿੰਦੇ ਇਹ ਤਾਂ ਤਿੰਨ ਸਾਲ ਦਾ ਕੇਸ ਸੀ, ਚਾਰ ਸਾਲ ਦਾ ਕੇਸ ਸੀ। ਵੀ ਜਦੋਂ ਤੇਰੇ ਤੇ ਮੁਕੱਦਮਾ ਦੋ ਹਜ਼ਾਰ ਪੰਦਰਾਂ ਦਾ ਚੱਲਦਾ, ਹੁਣ ਚੌਵੀ ਚੱਲਦਾ, ਦਸ ਸਾਲ ਤਾਂ ਹੋ ਗਏ, ਤਿੰਨ ਸਾਲ ਕਿਵੇਂ ਹੋ ਗਏ? ਤੇਰੇ ਨਾਲ ਬੰਦਾ ਰਹਿੰਦਾ ਸੀ ਉਹ। ਬੱਚੂ ਕਿੱਧਰ ਭੱਜੇਗਾ? ਚਮਕੀਲੇ ਦਾ ਗਾਣਾ ਸੀ ਨਾ, ਬੱਲੇ ਬੱਲੇ ਡਰਾਈਵਰਾ ਨੇ ਪਹਿਲਾਂ ਕਿਹਾ ਸੀ ਭੱਜ ਲੈ ਡਰਾਈਵਰਾ, ਹੋ ਗਈ ਲਾਲ ਬੱਤੀ, ਇੱਕ ਘਰੇ ਤੋਂ ਦੂਜੀ ਬਾਹਰ ਰੱਖੀ, ਭਈਆ ਰਾਣੀ ਨੇ ਯੂਪੀ ਨਾਲ ਪੰਗਾ ਪਾਇਆ ਹੋਇਆ ਸੀ ਕੋਈ, ਕੀਤੀ ਸੀ ਨਾ ਗੱਲ। ਤੇ ਹੁਣ ਲਾਲ ਬੱਤੀ ਖਹਿਰਾ ਸਾਹਿਬ ਹੋਣ ਵਾਲੀ ਹੈ, ਗ੍ਰੀਨ ਕਦੋਂ ਹੋਣੀ ਹੈ ਇਹ ਪਤਾ ਕੋਈ ਨਹੀਂ। ਮਤਲਬ ਹਾਲੇ ਸਵਾ ਸਾਲ ਭਗਵੰਤ ਮਾਨ ਹੈਗਾ, ਜਿਹਨੂੰ ਭੰਡ ਕਹਿੰਦਾ ਤੂੰ। ਕਿਹੜੀ ਫਿਲਮ ਸੀ ਜਿਹੜੀ ਉਹ ਦੂਜੀ ਹੈਗੀ ਸੀ, ਚਲੋ ਹੁਣ ਮੈਂ ਨਾਂ ਨਾ ਲਵਾਂ, ਤੁਸੀਂ ਦੇਖੀ ਹੋਣੀ ਹੈ, ਜਿਹਦੇ ਵਿੱਚ ਇੱਕ ਦਿਨ ਵਾਸਤੇ ਮੁੱਖ ਮੰਤਰੀ ਬਣਿਆ ਸੀ ਉਹ। ਚਲ ਉਧਰ ਨਾ ਮੈਂ ਜਾਣਾ ਹੀ ਨਹੀਂ, ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਹਲੇ ਸਵਾ ਸਾਲ ਮੁੱਖ ਮੰਤਰੀ ਭਗਵੰਤ ਮਾਨ ਹੈਗਾ, ਸਵਾ ਸਾਲ ਬਹੁਤ ਹੁੰਦੇ, ਠੀਕ ਹੈ ਨਾ। ਤੇ ਹੁਣ ਖਹਿਰਾ ਸਾਹਿਬ ਨੇ, ਕਿਉਂਕਿ ਸ਼ਬਦ ਬਹੁਤ ਨੇ, ਇੱਕ ਤਾਂ ਸੀਗਾ ਇਹ ਦੁਆਬੇ ਵਿੱਚ ਬੋਲਦੇ ਆ, ਤੇ ਇੱਕ ਇੰਗਲਿਸ਼ that's ਮੀਨ, ਜਿਵੇਂ ਉਹ ਭਾਨਾ ਭਗੌੜਾ ਕਹਿੰਦਾ ਹੁੰਦਾ ਐਦਾਂ ਛਾਤੀ ਨੂੰ ਹੱਥ ਲਾ ਕੇ ਵੀ ਲੋਕ ਦੇਖਣ ਵੀ ਬੜੇ ਵਧੀਆ ਸ਼ਬਦ ਨੇ, ਪਰ ਇਹ ਕੰਮ ਸ਼ਬਦ ਆਉਣਾ ਹੀ ਨਹੀਂ ਹੁਣ। ਪੁਲਿਸ ਨੇ ਥੋੜ੍ਹੀ ਕਹਿਣਾ ਵੀ ਤੈਨੂੰ ਇੰਗਲਿਸ਼ ਆਉਂਦੀ ਹੈ ਕਿ ਨਹੀਂ ਆਉਂਦੀ। ਉਹ ਕਹਿੰਦੇ ਕੋਈ ਬੇੜੀ ਵਿੱਚ ਕੋਈ ਵਿਦਵਾਨ ਬਹਿ ਗਿਆ, ਕਾਫੀ ਭਾਸ਼ਾਵਾਂ ਬਾਰੇ ਜਾਣਦਾ ਸੀ। ਉਹ ਮਲਾਹ ਨੂੰ ਪੁੱਛਿਆ, ਮਲਾਹ ਅਨਪੜ੍ਹ ਸੀ, ਤੁਹਾਨੂੰ ਤੈਰਨਾ ਆਉਂਦਾ? ਨਹੀਂ ਨਹੀਂ ਨਹੀਂ, ਕੀ ਕਿਹਾ ਸੀ ਮਲਾਹ ਨੂੰ? ਅੰਗਰੇਜ਼ੀ ਆਉਂਦੀ ਹੈ, ਫਾਰਸੀ ਆਉਂਦੀ ਆ, ਹਿੰਦੀ ਆਉਂਦੀ ਆ, ਉਰਦੂ ਆਉਂਦਾ। ਉਹ ਕਹਿੰਦਾ ਮੈਂ ਤਾਂ ਅਨਪੜ੍ਹ ਹਾਂ, ਮੈਂ ਤਾਂ ਸਕੂਲ ਗਿਆ ਨਹੀਂ, ਮੈਂ ਤਾਂ ਬੇੜੀ ਚਲਾਉਣੀ ਆਉਂਦੀ ਹੈ। ਜਦੋਂ ਆ ਗਿਆ ਤੂਫਾਨ, ਉਹ ਵਿਦਵਾਨ ਨੂੰ ਮਲਾਹ ਕਹਿੰਦਾ, ਕਹਿੰਦਾ ਵਿਦਵਾਨ ਜੀ ਤੈਰਨਾ ਆਉਂਦਾ? ਕਹਿੰਦਾ ਨਾ। ਕਹਿੰਦਾ ਬੇੜੀ ਡੁੱਬਣ ਲੱਗੀ ਹੈ, ਮੈਂ ਤਾਂ ਚੱਲਾਂ ਬਾਹਰ ਹੁਣ ਡੁੱਬੀ ਵਿੱਚ। ਪੁਲਿਸ ਵਾਲੇ ਕਹਿਣਗੇ ਸਾਨੂੰ ਕੋਈ ਮਤਲਬ ਨਹੀਂ ਤੇਰੀ ਇੰਗਲਿਸ਼ ਦਾ, ਇਹ ਦੱਸ ਵੀ ਚਿੱਟਾ ਕਿੰਨਾ ਵੇਚਿਆ। ਆ ਜਿਹੜਾ ਜੋਗਾ ਸਿੰਘ ਫੜਿਆ ਨਾ, ਇਹ ਦੱਸੂ ਵੀ ਇੰਨੇ ਕਿੱਲੇ ਜ਼ਮੀਨ ਬਣਾਈ, ਇੰਨਾ ਪੈਸਾ ਬਾਹਰ ਭੇਜਿਆ, ਇੰਨੇ ਟਰੱਕ ਚੱਲਦੇ ਐ, ਉਹ ਦੱਸੂ ਹੁਣ। ਜਾਣੀ ਕਿ ਜਿਹੜੇ ਬੰਦੇ ਮਜੀਠੀਆ ਦੇ ਹੱਕ ਵਿੱਚ ਬੋਲਦੇ ਸੀ ਨਾ ਰਗੜੇ, ਉਹ ਵੀ ਜਾਣਗੇ ਹੁਣ ਨਾਲ। ਆਟੇ ਨੂੰ ਪੜੇਥਣ ਲੱਗੂ ਹੀ ਲੱਗੂ। ਲੱਗਣਾ ਕੀ ਹੈ? ਜਿਹੜੀ ਬੁੜੀ ਨੂੰ ਰੋਟੀਆਂ ਨਹੀਂ ਪਕਾਉਣੀਆਂ ਆਉਂਦੀਆਂ ਹੁੰਦੀਆਂ, ਰੋਟੀ ਬੇਲਦੀ ਹੁੰਦੀ ਹੈ ਚਕਲੇ ਤੇ, ਤੇ ਬੇਲਣ ਦਾ ਤਜਰਬਾ ਨਹੀਂ ਹੁੰਦਾ, ਬਾਰ-ਬਾਰ ਪੜੇਥਣ ਲਾਈ ਜਾਓ, ਬਾਰ-ਬਾਰ ਪੜੇਥਣ ਲਾਈ ਜਾਓ, ਰੋਟੀ ਖਰਾਬ ਹੋ ਜਾਂਦੀ ਹੈ। ਫਿਰ ਘਰ ਵਾਲੇ ਤੇ ਪੈਂਦੇ ਛਿੱਤਰ ਵੀ ਤੈਨੂੰ ਰੋਟੀ ਪਕਾਉਣੀ ਨਹੀਂ ਆਉਂਦੀ। ਤੇ ਹੁਣ ਹਾਲ ਉਹੀ ਇਹਨਾਂ ਦਾ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।